ਬਸ ਇਹ ਬੇਦ ਸਿੰਘ ਸਨ of Bakhtaur Singh, ਪਿੰਡ ਦਾਨਸਿੰਘਵਾਲਾ, ਕੋਠੇ ਜੀਵਨ ਸਿੰਘ ਵਾਲਾ, ਉਹਨਾਂ ਦਾ ਘਰ ਹੈ, ਜੋ ਨੌਂ ਜਨਵਰੀ ਨੂੰ ਉਹਨਾਂ ਦੇ ਘਰ ਤੇ ਹਮਲਾ ਹੋਇਆ। ਤਾਂ ਉਹਨਾਂ ਨੂੰ ਪੁੱਛੀਏ ਵੀ ਉਸ ਦਾ ਉਸ ਦਿਨ ਕੀ ਵਾਪਰਿਆ। ਹਾਂਜੀ, ਕੀ ਨਾਮ ਤੁਹਾਡਾ?
ਉਸ ਦਿਨ ਜੀ ਮੇਰਾ ਨਾਮ ਜੀ ਬੇਦ ਸਿੰਘ ਆ। ਅਸੀਂ ਤਾਂ ਉਸ ਦਿਨ ਜੀ ਅਸੀਂ ਤਾਂ ਹੁਣ ਕੰਮ ਦਾ ਧੰਦਾ ਸੀਰੀ ਸਾਂਝੀ ਲੱਗਦੇ ਆਂ, ਤੇ ਉਸ ਤੋਂ ਬਾਅਦ ਅਸੀਂ ਚਲੋ ਕੰਮ ਤੋਂ ਆਏ, ਸਾਨੂੰ ਬੁੜੀਆਂ ਨੇ ਦੱਸਿਆ ਜੀ ਵੀ ਅੱਜ ਆਹ ਹਮਲਾ ਹੋਊਗਾ, ਤੇ ਉਹੀ ਗੱਲ ਹੋਈ ਜੀ।
ਹਾਂਜੀ, ਕੀ ਹੋਇਆ ਜੀ ਉਸ ਦਿਨ?
ਅਸੀਂ ਤਾਂ ਟਲ ਕੇ ਪਾਸੇ ਜਾ ਵੜੇ ਪਿੰਡ, ਤੇ ਆ ਉਦੋਂ ਬਾਅਦ ਸਾਡੇ ਬ- ਅੱਗ ਲਾਤੀ ਗਿਆਰਾਂ ਵਜੇ ਰਾਤ ਨੂੰ, ਤੜਕੇ ਪੰਜ ਵਜੇ ਤਾਈਂ ਕੰਮ ਚੱਲੀ ਗਿਆ।
ਹਾਂਜੀ, ਕੀ ਮਤਲਬ ਅੱਗ ਕਿਵੇਂ ਲਾਈ, ਕਾਹਦੇ ਨਾਲ ਲਾਈ?
ਇਹ ਜੀ ਪੈਟਰੋਲ ਪੰਪ ਬਣਾ ਬਣਾ ਕੇ ਬੋਤਲਾਂ ਅਧੀਆਂ ਚ ਪਾ ਪਾ ਕੇ ਸਿੱਟੀ ਗਏ ਅੰਦਰ।
ਅੱਛਾ, ਕੀ ਨੁਕਸਾਨ ਕੀ ਕੁਛ ਹੋਇਆ ਤੁਹਾਡਾ?
ਨੁਕਸਾਨ ਜੀ ਸਾਡਾ ਬੱਕਰੀ ਲੇਲਾ ਸੀ ਸਾਰਾ, ਆ ਬੈੱਡ ਬੁੱਡ ਸੀ, ਲੀੜੇ ਕੱਪੜੇ ਧੋਣ ਵਾਲੀਆਂ ਮਸ਼ੀਨਾਂ, ਪੱਖੇ ਪੁੱਖੇ ਸਾਰੇ ਸਾੜ ਤੇ, ਲੀੜਾ ਕੱਪੜਾ ਸੀ ਜਿਹੜਾ।
ਹੂੰ। ਹੋਰ ਆ ਕਮਰੇ ਦਾ ਕੀ ਨੁਕ-
ਇਹ ਕਮਰੇ ਦੀ ਹੁਣ ਆਹ ਤਾਂ ਹੁਣ ਵੇਖ ਲਓ, ਛੱਤਾਂ ਤੁਹਾਨੂੰ ਪੱਟ ਨਹੀਂ ਪਈਆਂ, ਆ ਕੰਧਾਂ ਸੀ ਨੌਂ ਇੰਚੀ, ਇਹ ਵੀ ਤੇੜਾ ਛੱਡ ਗਈਆਂ। ਹੁਣ ਇਹਦਾ ਸਾਡਾ ਕੋਈ ਹੱਲ ਹੋਵੇ।
ਇੱਧਰ ਰਸੋਈ ਵਿੱਚ?
ਇੱਥੇ ਜੀ ਇਕੱਲੀ ਫਰਿੱਜ ਬਚੀ ਆ ਤੁਹਾਡੇ ਸਾਹਮਣੇ ਪਈ। ਉਹ ਉੱਤਰੀ ਛੱਤ ਪੱਟ ਕੇ ਚੜੇ ਆ। ਆ ਫਿਰ ਆ ਗਿਆ ਇੱਥੇ ਵੱਜਿਆ, ਆਹ ਤਾਂ ਫਿਰ ਖੁੱਲਿਆ ਨਹੀਂ ਗੇਟ।
ਹਾਂਜੀ, ਹੋਰ ਕੀ ਨੁਕਸਾਨ ਹੋਇਆ ਜੀ?
ਹੋਰ ਜੀ ਉਹ ਬੱਕਰੀਆਂ ਸੀ ਉਧਰ ਅੱਠ ਦਸ, ਉਹ ਲੈ ਗਏ।
ਉਹ ਵਾਸ਼ਰੂਮ ਉੱਧਰ?
ਹਾਂ, ਉਹ ਸਾਰਾ ਹੀ ਭੰਨਤਾ। ਉਹ ਪਾਣੀ ਵਾਲੀਆਂ ਟੈਂਕੀਆਂ ਸੀ ਦੋ, ਉਹ ਕੋ ਪੁਲਿਸ ਵਾਲੇ ਲੈ ਗਏ ਤੇ ਇੱਕ ਇੱਕ ਰਹਿ ਗਈ।
ਪੁਲਿਸ ਵਾਲੇ ਕਿਉਂ ਲੈ ਗਏ?
ਉਹ ਆਰੇ ਜੀ ਉੱਥੇ ਅਸੀਂ ਵਿਖਾਵਾਂਗੇ।
ਮੁਕੱਦਮੇ ਵਿੱਚ ਸ਼ਾਮਲ ਕਰਨਗੇ।
ਹਾਂਜੀ।
ਤੇ ਆ ਜੋ ਪੇਟੀ ਪਈ ਹੈ ਇੱਕ ਬਾਹਰ?
ਇਹ ਜੀ ਛੱਡ ਕੇ ਉਹ ਆਪ ਹੀ ਆਹ ਮੰਜੇ ਛੱਡ ਕੇ ਲੋਹੇ ਦੇ।
ਮੰਜੇ ਮਚਾਇਆ, ਅੱਛਾ, ਬੁਣੇ ਹੋਏ ਮੰਜੇ।
ਹਾਂ ਹਾਂ, ਜਿਹੜੇ ਲੱਕੜ ਦੇ ਸੀ ਉਹ ਤਾਂ ਮੱਚ ਗਏ, ਤੇ ਆ ਲੋਹੇ ਦੇ ਕੱਲੇ।
ਲੋਹੇ ਦੇ ਮੰਜੇ ਬੁਣੇ ਹੋਏ ਸੀ।
ਹਾਂ, ਚਗਾਠਾਂ ਰਹਿ ਗਈਆਂ ਕੱਲੀਆਂ।
ਚੁਗਾਠਾਂ ਕੱਲੀਆਂ ਰਹਿ ਗਈਆਂ। ਤੇ ਇਹ ਇਹ ਹੈ ਪੇਟੀ ਜਿਹਦਾ ਸਾਰਾ ਸਮਾਨ। ਇਹ ਕਿੰਨਾ ਸਮਾਨ ਸੀ ਇਹਦੇ ਵਿੱਚ?
ਇਹਦੇ 'ਚ ਹੀ ਰਜਾਈਆਂ ਗਦੈਲੇ ਸੀ ਤੇ ਹੋਰ ਬੁੜੀਆਂ ਦੇ ਪਾਉਣ ਪੂਣ ਵਾਲੇ ਬੈੱਡ ਭਰੇ ਸੀ, ਉਹ ਵੀ ਮੇਰੇ ਸਾਰੇ ਵਿੱਚੇ ਬਲੇ ਬਾਲੇ ਗਏ।
ਠੀਕ, ਥੋੜਾ ਜਿਹਾ ਉੱਚੀ ਆਵਾਜ਼ ਚ ਬੋਲੋ।
ਆਹ ਜੀ ਜਿਹੜੇ ਸੀਗਾ ਸਮਾਨ ਸੱਪਾ ਬੁੜੀਆਂ ਦਾ, ਉਹ ਸਾਰਾ ਬਾਲ ਦਿੱਤਾ।
ਹੂੰ।
ਜਿਹੜੀਆਂ ਬੱਕਰੀਆਂ ਸੀ ਦਸ, ਉਹ ਵੀ ਲੈ ਗਏ।
ਬੱਕਰੀਆਂ ਵਾਲਾ ਜੋ ਆ ਬਾੜਾ ਹੈ, ਇਹਦੇ ਵਿੱਚ ਕਿੰਨੀਆਂ ਬੱਕਰੀਆਂ ਸੀ?
ਹਾਂ, ਇਹਦੇ ਵਿੱਚ ਸਾਰੀਆਂ ਸੀ, ਕੁਛ ਤਾਂ ਇੱਥੇ ਬਾਹਰ ਸੀ, ਇੱਕ ਮੇਮਣਾ ਜਿਹਾ ਖੁੱਡੇ ਤੇ ਧੜਾ ਸੀ ਨਿੱਕਾ ਜਿਹਾ, ਉਹ ਵੀ ਲੈ ਗਏ।
ਤੁਸੀਂ ਕੀ ਚਾਹੁੰਦੇ ਹੋ ਹੁਣ?
ਹੁਣ ਜੀ ਸਾਡਾ ਨੁਕਸਾਨ ਹੋਇਆ ਜਿਹੜਾ, ਹੁਣ ਚੀਜ਼ਾਂ ਚਾਜ਼ਾਂ ਮਚਾਈਆਂ ਉਹਨੇ, ਤੋੜਿਆ ਭੰਨਿਆ, ਸਾਡੇ ਘਰ ਦਾ ਇੰਤਜ਼ਾਮ ਹੋ ਜੇ।
ਠੀਕ ਆ। ਤੇ ਕੀ ਕੋਈ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਕੋਈ ਮਦਦ?
ਕੋਈ ਨਹੀਂ ਹਜੇ ਕੁਛ ਦਿੱਤਾ ਉਹਨਾਂ ਨੇ।
ਪੁਲਿਸ ਕੋਈ ਕਿੱਦਾਂ ਕਿੰਨੇ ਵਾਰ ਆਈ?
ਕੋਈ
ਨੌਂ ਤਰੀਕ ਦੀ ਘਟਨਾ ਕਦੋਂ ਆਈ ਪੁਲਿਸ?
ਪੁਲਿਸ ਆਈ ਜੀ ਗਿਆਰਾਂ ਬਾਰਾਂ ਵਜੇ।
ਦੋ ਮੁਲਾਜ਼ਮ ਆਏ ਆ।
ਅਗਲੇ ਦਿਨ?
ਹਾਂ।
ਗਿਆਰਾਂ ਬਾਰਾਂ ਵਜੇ?
ਹਾਂ।
ਫਿਰ ਤੁਸੀਂ ਉਹ ਲਿਖਾਏ, ਆਪਣੀ ਰਿਪੋਰਟ ਵਗੈਰਾ ਲਿਖਾਤੀ?
ਉਹ ਨਹੀਂ ਅਸੀਂ ਨਹੀਂ ਲਿਖਾਈ, ਫਿਰ ਚਲੋ ਪਿੰਡ ਵਾਲਿਆਂ ਦੀ ਕੁਛ ਨਹੀਂ ਲਿਖਾਉਣਾ ਹੁਣ, ਚਲੋ ਸਾਰਾ ਕੁਛ ਵੇਖ ਲਿਆ, ਦਰਜ ਹੋ ਗਿਆ।
ਅੱਛਾ।
ਬਾਕੀ ਜਿੱਥੇ ਲੜਾਈ ਸ਼ੁਰੂ ਹੋਈ ਜੀ, ਉਹਨਾਂ ਨੇ ਰਿਪੋਰਟ ਤਾਂ ਲਿਖਾਤੀ ਸੀ, ਆਪਣਾ ਛਡਾਉਣ ਚ ਸੀ ਫਿਰ।
ਠੀਕ ਹੈ, ਤੁਸੀਂ ਛੁਡਾਉਣ ਗਏ ਸੀ?
ਹਾਂ।
ਤੇ ਮੁੜ ਕੇ ਆ ਕੇ ਉਹਨਾਂ ਨੇ ਤੁਹਾਡੇ ਵੀ ਘਰ ਤੇ
ਉਹ ਉਸ ਆਸੇ ਕਾਰਨ ਵੀ ਉਹਨਾਂ ਦੂਜੇ ਬੰਦੇ ਨਾਲ ਐ ਹੋ ਜਾਂਦਾ ਵੀ ਮਦਦ ਕਰਦੇ ਆ।
ਅੱਛਾ, ਠੀਕ ਹੈ, ਠੀਕ ਹੈ ਜੀ। ਬੇਦ ਸਿੰਘ ਜੀ, ਤੁਸੀਂ ਵਿਸਤਾਰ ਵਿੱਚ ਆਪਣੇ ਘਰ ਦਾ ਜੋ ਨੁਕਸਾਨ ਹੋਇਆ ਤੇ ਨਾਲ ਤੁਹਾਡੇ ਤੁਹਾਡੇ ਭਰਾ ਜਗਦੇਵ ਸਿੰਘ ਦੇ ਘਰ ਦਾ ਵੀ ਨੁਕਸਾਨ ਹੋਇਆ, ਉਹ ਵੀ ਅ, ਅਸੀਂ ਨੋਟ ਕਰ ਲਿਆ, ਦੇਖ ਲਿਆ ਹੈ, ਕੈਮਰੇ ਵਿੱਚ ਉਹਨੂੰ ਕੈਦ ਕਰ ਲਿਆ ਹੈ।
ਜਗਦੇਵ ਸਿੰਘ ਜੀ। ਹਾਂਜੀ ਹਾਂਜੀ। ਠੀਕ ਆ ਜੀ। ਠੀਕ ਆ ਜੀ।